ਅੱਜ ਭਵਾਨੀਗੜ੍ਹ ਟਰੱਕ ਯੂਨੀਅਨ ਵਿਖੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਹਾੜੀ ਦੇ ਸੀਜ਼ਨ ਨੂੰ ਮੁੱਖ ਰੱਖਦਿਆਂ ਟਰੱਕ ਯੂਨੀਅਨ ਵਿਖੇ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ ਅਤੇ ਰਾਗੀ ਸਿੰਘਾਂ ਵੱਲੋਂ ਕੀਰਤਨ ਗਾਇਨ ਵੀ ਕੀਤਾ ਗਿਆ। ਇਸ ਮੌਕੇ ਤੇ ਅਟੁੱਟ ਲੰਗਰ ਵਰਤਾਇਆ ਗਿਆ। ਇਸ ਮੌਕੇ ਤੇ ਹਲਕਾ ਵਿਧਾਇਕ ਬੀਬੀ ਨਰਿੰਦਰ ਕੌਰ ਭਰਾਜ ਪਹੁੰਚੇ। ਉਹਨਾਂ ਨੇ ਕੀ ਕਿਹਾ, ਜਰਾ ਸੁਣੋ। ਰਿਪੋਰਟ ਰਾਜ ਖੁਰਮੀ, ਭਵਾਨੀਗੜ੍ਹ।
ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਵਿੱਤਰ ਹਜ਼ੂਰੀ ਅਤੇ ਜਿਹੜੇ ਨਵੇਂ ਸਟੇਸ਼ਨ ਨੇ, ਉਹਨਾਂ ਵਿੱਚ ਵੀ ਵਾਧਾ ਹੋਇਆ। ਪੀਬੀਸੀ ਦਾ ਕੰਮ ਮਿਲਿਆ ਜੀ, ਸੌ ਪਰਸੈਂਟ ਮਾਲ ਆ ਜਿਹੜਾ ਉਹ ਉਹ ਟਰੱਕ ਯੂਨੀਅਨ ਭਵਾਨੀਗੜ੍ਹ ਨੂੰ ਜਿਹੜਾ ਹੈਗਾ ਉਹ ਮਿਲ ਰਿਹਾ। ਬਲਿਆਲ ਰੋਡ ਤੇ ਫੈਕਟਰੀ ਸੀ ਪਾਈਪਾਂ ਦੀ।
ਤਰ੍ਹਾਂ ਕੰਮ ਕਰਦਾ ਰਹੂਗਾ। ਵਾਹਿਗੁਰੂ ਜੀ ਕਾ
ਬੈਠੇ ਸਾਰਿਆਂ ਨੂੰ ਮੈਂ ਵਧਾਈ ਦਿੰਦੀ ਹਾਂ। ਹਾੜੀ ਦੇ ਸੀਜ਼ਨ ਤੋਂ ਪਹਿਲਾਂ ਹਰ ਵਾਰ ਦੀ ਤਰ੍ਹਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਓਟ ਆਸਰਾ ਲੈਂਦੇ ਹੋਏ ਪਰਸੋਂ ਰੋਜ਼ ਤੋਂ ਗੁਰਬਾਣੀ ਸਰਵਣ ਕਰ ਰਹੇ, ਜਿਨ੍ਹਾਂ ਦੇ ਅੱਜ ਸੰਪੂਰਨਤਾਈ ਭੋਗ ਪਾਏ ਗਏ ਨੇ ਔਰ ਕੀਰਤਨ ਹਰੀਜਸ ਸਰਵਣ ਕੀਤਾ। ਸਾਡੇ ਇਲਾਕੇ ਦੇ ਸਾਡੇ ਹੀ ਆਪਣੇ ਭਰਾ, ਮੈਂ ਦੇਖ ਰਹੀ ਸੀਗੀ ਇੱਕ ਰਸ ਜਿਹੜਾ ਉਹਨਾਂ ਦੀ ਜਿਹੜਾ ਉਚਾਰਨ ਦੇ ਵਿੱਚੋਂ ਅੱਜ ਸਾਰੇ ਸੰਗਤ ਨੂੰ ਇੱਕ ਕੀਲ ਕੇ ਬਿਠਾਉਣਾ ਇੱਕ ਵੱਡੀ ਗੱਲ ਹੁੰਦੀ ਹੈ। ਔਰ ਹਾਰਮੋਨੀਅਮ ਤੇ ਮੈਂ ਪੜ੍ਹ ਰਹੀ ਸੀ, ਮੂਹਰੇ ਲਿਖਿਆ ਮੋਟੇ ਅੱਖਰਾਂ ਦੇ ਵਿੱਚ ਬਖੋ ਪੀਰ। ਵੱਡੀ ਗੱਲ ਹੁੰਦੀ ਹੈ ਕਿ ਇੱਕ ਪ੍ਰਚਾਰਕ ਦੇ ਲਈ, ਕੋਈ ਵੀ ਆਮ ਬੰਦਾ ਜਿਹੜਾ ਉੱਠ ਕੇ ਕਿਸੇ ਮੁਕਾਮ ਤੇ ਜਾਂਦਾ, ਆਪਣੇ ਨਗਰ ਨੂੰ, ਆਪਣੇ ਪਿੰਡ ਨੂੰ ਚੇਤੇ ਰੱਖਣਾ। ਸੋ ਬਹੁਤ ਸੋਹਣਾ ਜਿਹੜਾ ਕੀਰਤਨ ਆਪਾਂ ਨੇ ਸਰਵਣ ਕੀਤਾ ਔਰ ਅੱਜ ਦੇ ਇਸ ਵਿਸ਼ੇਸ਼ ਦਿਨ ਤੇ ਗੁਰੂ ਮਹਾਰਾਜ ਜੀ ਦੀ ਹਜ਼ੂਰੀ ਦੇ ਵਿੱਚ, ਉਹਨਾਂ ਦੇ ਚਰਨਾਂ ਦੇ ਵਿੱਚ ਇੱਕੋ ਹੀ ਬੇਨਤੀ ਕਰਦੀ ਹਾਂ ਕਿ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਸਾਡੇ ਹਰ ਇੱਕ ਆਪਰੇਟਰ ਭਰਾ ਦੇ ਉੱਤੇ ਮਿਹਰ ਭਰਿਆ ਹੱਥ ਰੱਖਣ, ਕਿਸੇ ਨੂੰ ਤੱਤੀ ਵਾ ਨਾ ਲੱਗੇ, ਕਿਉਂਕਿ ਆਪਣੀ ਰੋਟੀ ਦੇ ਲਈ, ਉਹਨਾਂ ਦਾ ਢਿੱਡ ਭਰਨ ਦੇ ਲਈ ਦਿਨ ਰਾਤ ਸੜਕਾਂ ਦੇ ਉੱਤੇ ਪੂਰੇ ਮੁਲਕ ਦੇ ਵਿੱਚ ਅੱਜ ਟਰੱਕ ਯੂਨੀਅਨ ਭਵਾਨੀਗੜ੍ਹ ਦੀਆਂ ਗੱਡੀਆਂ ਜਾਂਦੀਆਂ ਨੇ ਔਰ ਜਿੱਥੇ ਕਿਤੇ ਵੀ ਜਾਈਏ ਤਾਂ ਸਾਨੂੰ ਭਵਾਨੀਗੜ੍ਹ ਦੀ ਗੱਡੀ ਮਿਲਦੀ ਹੈ। ਵਿਧਾਨ ਸਭਾ 'ਚ ਜਾਂਦੀ ਹੈ ਤਾਂ ਉੱਥੇ ਸਾਰੇ ਐਮਐਲਏ ਸਾਹਿਬਾਨ, ਅੱਜ ਆਉਣਾ ਸੀਗਾ ਕੁਲਜੀਤ ਸਿੰਘ ਰੰਧਾਵਾ ਐਮਐਲਏ ਡੇਰਾ ਬੱਸੀ, ਉਹਨਾਂ ਨੇ ਆਉਣਾ ਸੀ, ਕਿਸੇ ਰੁਝੇਵੇਂ ਕਰਕੇ ਨਹੀਂ ਆਏ। ਤਾਂ ਭਵਾਨੀਗੜ੍ਹ ਦਾ ਚਰਚਾ ਹੁੰਦੇ। ਭਵਾਨੀਗੜ੍ਹ ਪੰਜਾਬ ਦੀ ਸਭ ਤੋਂ ਵੱਡੀ ਯੂਨੀਅਨ ਹੈ ਜਿਨ੍ਹਾਂ ਨੇ ਲਗਾਤਾਰ, ਚਾਹੇ ਮੈਂ ਦੇਖ ਰਹੀ ਹਾਂ ਸਾਰੀਆਂ ਪਾਰਟੀਆਂ ਦੇ ਸਾਰੇ ਨੁਮਾਇੰਦੇ ਬੈਠੇ ਆ, ਪਾਰਟੀਆਂ ਉਹਨਾਂ ਦੇ ਲਈ ਅਲੱਗ ਹੁੰਦੀਆਂ ਨੇ, ਪਰ ਜਦੋਂ ਯੂਨੀਅਨ ਦਾ ਮਸਲਾ ਹੁੰਦਾ ਹੈ ਤੇ ਯੂਨੀਅਨ ਦੇ ਲਈ ਸਾਰਿਆਂ ਦੇ ਲਈ ਪਹਿਲਾਂ ਆਪਣਾ ਰੁਜ਼ਗਾਰ, ਆਪਣੀ ਜਥੇਬੰਦੀ, ਉਸ ਤੋਂ ਬਾਅਦ ਜਾ ਕੇ ਪਾਰਟੀਆਂ ਨੇ। ਔਰ ਮੈਨੂੰ ਉਮੀਦ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਵੱਡੇ ਫੈਸਲੇ ਲੈ ਕੇ ਅਸੀਂ ਇਸ ਯੂਨੀਅਨ ਨੂੰ, ਇਸ ਅਦਾਰੇ ਨੂੰ ਹੋਰ ਬੁਲੰਦੀਆਂ ਤੇ ਲੈ ਕੇ ਜਾਵਾਂਗੇ। ਕਿਸੇ ਨੂੰ ਵੀ ਨਿਰਾਸ਼ ਹੋਣ ਦੀ ਲੋੜ ਨਹੀਂ ਹੈਗੀ ਤੇ ਅੱਜ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਂਦੀ ਹਾਂ ਔਰ ਇੱਕ ਵਾਰ ਫੇਰ।
Satinder Singh ji Vicky, Ranjit Singh Chahal, Truck operator association Bhawanigarh Vicky ji Nihal,
ਮੇਰੇ ਇੱਧਰ ਦੇਖੋ ਸਾਹਮਣੇ, ਇੱਕ ਮਿੰਟ, ਹਾਂਜੀ ਸਾਹਮਣੇ ਜੀ। ਮੇਰੇ ਇੱਧਰ ਦੇਖੋ ਸਾਹਮਣੇ, ਇੱਧਰ ਇੱਧਰ।
ਰਣਜੀਤ ਸਿੰਘ ਚਹਿਲ, ਸਿੰਘ ਡੇਲੇਵਾਲ, ਨਰਿੰਦਰ ਸਿੰਘ ਜੀ ਡੇਲੇਵਾਲ ਸੋਨਿਹਾ
ਹਾਂਜੀ ਸਾਹਮਣੇ ਜੀ, ਹਾਂਜੀ ਸਾਹਮਣੇ ਜੀ।
ਸੁਖ ਮਹਿੰਦਰਪਾਲ ਸਿੰਘ ਤੋਂ ਬੇਨਤੀ ਹੈ ਜੀ ਕਿ ਉਹ ਅੱਗੇ।
ਮੇਰੇ ਇੱਧਰ।
ਅੱਜ ਨੌਵੀਂ ਪਾਤਸ਼ਾਹੀ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਟਰੱਕ ਆਪਰੇਟਰ ਯੂਨੀਅਨ ਜੋ ਭਵਾਨੀਗੜ੍ਹ ਦੇ ਵਿੱਚ ਸੀਗੇ, ਸੋ ਹਰ ਸਾਲ ਦੀ ਤਰ੍ਹਾਂ ਜਿਹੜਾ ਹਰ ਸੀਜ਼ਨ ਤੋਂ ਪਹਿਲਾਂ, ਹਾੜੀ ਸੀਜ਼ਨ ਤੋਂ ਪਹਿਲਾਂ ਅੱਜ ਜਿਹੜੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਓਟ ਆਸਰਾ ਲੈਂਦੇ ਹੋਏ ਪਰਸੋਂ ਰੋਜ਼ ਤੋਂ ਜਿਹੜੇ ਸੀਗੇ ਅਖੰਡ ਪਾਠ ਸਾਹਿਬ ਆਰੰਭ ਹੋਏ ਸੀਗੇ, ਜਿਨ੍ਹਾਂ ਦੇ ਅੱਜ ਭੋਗ ਪਾਏ ਗਏ ਨੇ। ਸੋ ਅੱਜ ਓਟ ਆਸਰਾ ਲੈਂਦੇ ਮਹਾਰਾਜ ਦਾ ਸਾਰੇ ਟਰੱਕ ਆਪਰੇਟਰ, ਸਾਰੇ ਇਲਾਕੇ ਦੀ ਸੰਗਤ ਅੱਜ ਪਹੁੰਚੀ ਹੈ ਔਰ ਵਾਹਿਗੁਰੂ ਦੇ ਚਰਨਾਂ 'ਚ ਅਰਦਾਸ ਬੇਨਤੀ ਕੀਤੀ ਹੈ ਕਿ ਸਾਡੇ ਸਾਰੇ ਟਰੱਕ ਆਪਰੇਟਰ ਭਰਾਵਾਂ ਨੂੰ ਚੜ੍ਹਦੀ ਕਲਾ ਔਰ ਜਿਹੜੇ ਦਿਨ ਰਾਤ ਆਪਣੇ ਪਰਿਵਾਰਾਂ ਦੇ ਲਈ, ਆਪਣੀ ਰੋਜ਼ੀ ਰੋਟੀ ਦੇ ਲਈ ਜਾਂਦੇ ਨੇ, ਉਹਨਾਂ ਨੂੰ ਕੱਟੀ ਬਾਹ ਨਾ ਲੱਗੇ। ਸੋ ਅੱਜ ਬੜੀ ਖੁਸ਼ੀ ਹੈ ਕਿ ਮਹਾਰਾਜ ਦਾ ਓਟ ਆਸਰਾ ਲੈਂਦੇ ਹੋਏ ਨਵੇਂ ਸੀਜ਼ਨ ਦੀ ਜਿਹੜੀ ਸ਼ੁਰੂਆਤ।
ਟਰੱਕ ਯੂਨੀਅਨ
ਕਾਂਗਰਸ ਦੀ ਸਰਕਾਰ ਨੇ ਜਿਹੜਾ ਇਹਨਾਂ ਯੂਨੀਅਨਾਂ ਨੂੰ ਭੰਗ ਕੀਤਾ ਸੀਗਾ, ਸੋ ਵਿਚਾਰ ਅਧੀਨ ਆਉਣ ਵਾਲੇ ਸਮੇਂ ਦੇ ਵਿੱਚ ਜੋ ਵੀ ਲੋਕਾਂ ਦੇ ਨਾਲ ਰਲ ਮਿਲ ਕੇ ਸਲਾਹ ਦੇ ਨਾਲ ਫੈਸਲਾ।
ਅੱਜ ਕੇਜਰੀਵਾਲ
ਬਿਲਕੁਲ, ਮੈਂ ਹੁਣ ਇੱਥੋਂ ਹੀ ਸਿੱਧਾ ਜਿਹੜਾ ਖਟਕੜ ਕਲਾਂ ਦੀ ਧਰਤੀ, ਸ਼ਹੀਦ ਆਜਮ ਸ਼ਹੀਦ ਭਗਤ ਸਿੰਘ ਉਹਨਾਂ ਦੀ ਜਿਹੜੀ ਜਨਮ ਸਥਾਨ ਹੈ ਜਿਹੜੇ, ਉਸ ਧਰਤੀ ਦੇ ਉੱਤੇ ਪਹੁੰਚ ਰਹੇ ਹਾਂ ਔਰ ਉੱਥੇ ਜਾ ਕੇ ਅੱਜ ਸਾਰੇ ਜਿਹੜਾ ਟਾਈਮਿੰਗ ਹੈ ਜਿਹੜੀ ਉੱਥੇ ਦਸ ਵਜੇ ਤੋਂ ਲੈ ਕੇ ਅਸੀਂ ਸਵੇਰੇ ਜਿਹੜਾ ਗਿਆਰਾਂ ਵਜੇ ਬੈਠਣਾ, ਸੋ ਉੱਥੇ ਬੈਠ ਕੇ ਜਿਹੜਾ ਗੁਰੂ ਮਹਾਰਾਜ ਦੀ ਦੇਗ ਦਾ ਕੋਈ ਨਿਰਾਦਰ ਨਹੀਂ ਕਰ ਸਕਦਾ ਹੈਗਾ।
ਤੁਸੀਂ ਦੇਖ ਲੈ ਪ੍ਰਸ਼ਾਦ ਰੂਪ ਚਕਾ ਚੁੱਕੇ ਹਾਂ।
ਸੋ ਬਹੁਤ ਵੱਡਾ ਜਿਹੜਾ ਸਤਿਕਾਰ ਹੁੰਦਾ, ਜਦੋਂ ਮੈਨੂੰ ਭਾਈ ਸਾਹਿਬ ਨੇ ਦੇਗ ਦਿੱਤੀ ਹੈ ਤਾਂ ਉਹਨੂੰ ਛਕਣਾ ਮੇਰਾ ਫਰਜ਼ ਇਹ।
ਲੋਕ ਸਭਾ ਚ ਕੀ ਤਕਰੀਬਨ ਕਿਵੇਂ ਚੱਲਣਗੇ, ਕਿਵੇਂ ਤਕਰੀਬਨ ਰਣਨੀਤੀ ਰਹੇਗੀ ਇਸ ਵਾਰ?
ਦੇਖੋ, ਲੋਕ ਸਭਾ ਚੋਣਾਂ ਦੇ ਵਿੱਚ ਸਾਡੀ ਜਿਹੜੀ ਤਿਆਰੀ ਹੈ ਔਰ ਅਸੀਂ ਸਾਡੇ ਪ੍ਰਧਾਨ ਜੀ, ਸਾਡੇ ਕਨਵੀਨਰ ਔਰ ਸਾਡੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਅਸੀਂ ਜੋ ਪਿਛਲੇ ਸਮੇਂ ਦੇ ਵਿੱਚ ਸਾਨੂੰ ਲੋਕਾਂ ਨੇ ਬਾਨਵੇਂ ਸੀਟਾਂ ਦਾ ਫਤਵਾ ਦਿੱਤਾ ਔਰ ਦੋ ਸਾਲਾਂ ਦੇ ਕਾਰਜਕਾਲ ਦੇ ਵਿੱਚ ਜਿਹੜੇ ਕੰਮ ਪੰਜਾਬ ਸਰਕਾਰ ਨੇ ਜਿਹੜਾ ਕੀਤਾ, ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕੀਤਾ, ਅਸੀਂ ਉਹਨਾਂ ਕੰਮਾਂ ਦੇ ਆਧਾਰ ਤੇ ਅੱਜ ਅਸੀਂ ਦਾਅਵੇ ਦੇ ਨਾਲ ਕਹਿ ਸਕਦੇ ਹਾਂ ਕਿ ਲੋਕ ਸਾਡਾ ਹੌਸਲਾ ਵਧਾਉਣਗੇ ਔਰ ਤੇਰਾਂ ਜ਼ੀਰੋ ਜਿਹੜਾ ਅੱਜ ਪੰਜਾਬ ਦੇ ਵਿੱਚ ਲੋਕ ਇਸ ਜਿਹੜਾ ਸਲੋਗਨ ਦੇ ਉੱਤੇ ਜਿਹੜਾ ਚੱਲਣਗੇ ਔਰ ਵੱਡੇ ਫਤਵੇ ਦੇ ਕੇ ਅੱਜ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੇ ਸੰਸਦ ਨੇ ਜਿਹੜਾ ਦਿੱਲੀ ਦੇ ਵਿੱਚ ਪਹੁੰਚਣਗੇ, ਕਿਉਂਕਿ ਅਸੀਂ ਕੰਮ ਦੇ ਆਧਾਰ ਤੇ ਲੋਕਾਂ 'ਚ ਜਾਵਾਂਗੇ ਔਰ ਕੰਮ ਦੇ ਆਧਾਰ ਤੇ ਲੋਕਾਂ ਤੋਂ ਵੋਟ ਮੰਗਾਂਗੇ ਔਰ ਸਾਨੂੰ ਉਮੀਦ ਹੈ ਕਿ ਲੋਕ ਸਾਡੇ ਕੰਮਾਂ ਤੋਂ ਜਿਹੜੇ ਖੁਸ਼।
ਪਰਵਿੰਦਰ ਸਿੰਘ ਢੀਂਡਸਾ ਕਹਿੰਦੇ ਨੇ ਵੀ ਹਾਂ, ਕਿਵੇਂ ਦੇਖਦੇ ਹੋ?
ਜਿਹੜੇ ਲੀਡਰ ਹਜੇ ਆਪਣੀ ਸਿਆਸੀ ਜ਼ਮੀਨਾਂ ਭਾਲਦੇ ਫਿਰਦੇ ਆ, ਸੋ ਉਹਨਾਂ ਦੇ ਬਿਆਨਾਂ ਦੇ ਉੱਤੇ ਮੈਂ ਕੀ ਜਵਾਬ ਦੇਣਾ, ਉਹ ਸੰਗਤ ਦਊਗੀ।